ਰਾਗ ਗੋਂਡ ਬਾਣੀ ਨਾਮਦੇਉ ਜੀਓ ਕੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਸਮੇਧ ਜਗਨੇ ਤੁਲਾ ਪੁਰਖ ਦਾਨੇ ਪ੍ਰਾਗ ਇਸ਼ਨਾਨੇ ਤਉ ਨਾ ਪੂਜੇ ਹਰਿ ਕੀਰਤੀ ਨਾਮਾ।
ਅਸ਼ਵਮੇਧ ਯਗਨੇ, ਅਸ਼ਵਮੇਧ ਯੱਗ ਕਰੇ। ਜਦੋਂ ਅਸ਼ਵਮੇਧ ਯੱਗ ਕਰਦੇ ਸੀ ਨਾ, ਘੋੜਾ ਹੁੰਦਾ ਸੀ, ਘੋੜਾ ਛੱਡਦੇ ਹੁੰਦੇ ਸੀ ਇਹ। ਉਹ ਘੋੜਾ ਛੱਡਿਆ, ਜਿਸ ਤੱਕ ਫਿਰ ਗਿਆ ਘੋੜਾ ਇਹਨਾਂ ਦਾ ਰਾਜ ਹੋ ਗਿਆ। ਜਿਹੜਾ ਛੱਡਦਾ ਸੀ ਰਾਜਾ, ਘੋੜੇ ਹੀ ਦਾਨ ਕਰਦੇ ਸੀ ਉਦੋਂ, ਘੋੜੇ ਹੀ ਖਾਂਦੇ ਸੀ ਵੱਢ ਕੇ। ਮੇਦਾ ਕਹਿੰਦੇ ਨੇ ਚਰਬੀ ਨੂੰ। ਘੋੜੇ ਦੀ ਚਰਬੀ ਪੈਂਦੀ ਸੀ ਯੱਗ ਵਿੱਚ, ਘਿਓ ਦੇ ਥਾਂ, ਦੇਸੀ ਘਿਓ ਦੇ ਥਾਂ। ਉਹਨੂੰ ਅਸ਼ਵਮੇਧ ਯੱਗ ਕਹਿੰਦੇ ਨੇ। ਅਸਮੇਧ ਅਸ਼ਵਮੇਧ ਯੱਗ। ਅਸਲ ਦੇ ਵਿੱਚ ਉਹ ਅਸ਼ਵਮੇਧ ਯੱਗ ਗਲਤ ਕਰਦੇ ਸੀ, ਅਸਮੇਧ ਯੱਗ ਕਰਨਾ ਸੀ। ਕਰਨਾ ਤੀ ਅਸਮੇਧ, ਕਰਤਾ ਅਸ਼ਵਮੇਧ। ਅਸਮੇਧ ਯੱਗ ਨੇ ਕਰਨਾ ਤਾਂ ਜਿਹੜਾ ਮਨ ਹੈ ਇਹਦੀ ਬਲੀ ਦੇਣੀ ਸੀ। ਆਪਣਾ ਮਨ ਹੈ ਨਾ, ਬਲੀ ਤਾਂ ਇਹਦੀ ਦੇਣੀ ਸੀ, ਦੇਤੀ ਘੋੜੇ ਦੀ। ਅਸ ਤੇ ਅਸਵ ਬਣਾਤਾ। ਠੱਗੀ ਇਹ ਕੀਤੀ, ਅਸ ਤੇ ਅਸਵ ਬਣਾਤਾ। ਅਸ ਹੁੰਦਾ ਮੈਂ, ਮੈਂ ਦੀ ਬਲੀ ਦੇ ਬਜਾਏ ਘੋੜੇ ਦੀ ਬਲੀ ਦੇਤੀ। ਕਿੱਡਾ ਸ਼ੈਤਾਨ ਹੈ ਪੰਡਤ। ਅਸ ਤੇ ਅਸਵ ਬਣਾਤਾ, ਸਾਡੇ ਸੋਏ ਭੰਗ ਤੇ ਸੈ ਬਣਾਤਾ। ਇੱਥੇ ਵਾਹਵਾ ਕੱਟਤਾ, ਉੱਥੇ ਵਾਹਵਾ ਕੋਲੋਂ ਲਾਤਾ। ਐ ਸ਼ੈਤਾਨ ਕਰਦੇ ਰਹੇ ਨੇ। ਸਾਡੇ ਤਾਂ ਸੋਏ ਭੰਗ ਤੇ ਵਾਹਵਾ ਕੱਟ ਦਿੱਤਾ, ਉੱਥੇ ਅਸਮੇ ਦਾ ਅਸ਼ਵ ਬਣਾਤਾ, ਕੋਲੋਂ ਲਾਤਾ ਵਾਹਵਾ ਪੈਰ 'ਚ। ਐਦਾਂ ਕਰਦੇ ਰਹੇ ਨੇ। ਇਹ ਸਲਾਹ ਕਰ ਲੈਂਦੇ ਬੈਠ ਕੇ ਵੀ ਐਂ ਕਰ ਦੋ, ਬਸ ਲੋਕਾਂ ਨੂੰ ਬੇਵਕੂਫ ਬਣਾ ਦੋ। ਬੇਵਕੂਫ ਬਣਾਉਣਾ ਕੀ ਔਖਾ ਲੋਕਾਂ ਨੂੰ? ਸ਼ਾਤਰ ਦਿਮਾਗ ਆਦਮੀ ਸੀ, ਵਿਹਲੇ ਰਹਿੰਦੇ ਸੀ, ਕਿਹੜਾ ਕੋਈ ਕੰਮ ਸੀ, ਹਰਾਮ ਦਾ ਖਾਂਦੇ ਸੀ ਚੜਾਵੇ ਦਾ। ਇਹ ਅਸਮੇਧ ਯੱਗ ਨੇ ਲਿਖਿਆ, ਅਸਮੇਧ ਯੱਗ ਨੇ। ਇਹ ਆਪਣੇ ਆਪ ਨੂੰ ਵੀ ਮਾਰਨ ਲੱਗੇ ਸੀ, ਉਹ ਅਸਮੇਧ ਦੇ ਅੱਗੇ ਕਰਦੇ ਤੇ ਜਿਹੜੇ ਉੱਥੇ ਜਾ ਕੇ ਕਾਸ਼ੀ ਦੇ ਵਿੱਚ ਆਰੇ ਤੇ ਛਾਲ ਮਾਰ ਦਿੰਦੇ ਤੇ ਨਾ, ਉਹ ਅਸਮੇਧ ਯੱਗ ਸੀ।
ਨਿਵ ਸਰੀਰ ਕਟਾਏ ਹਉਮੈ ਕਰ ਰਾਤੀ, ਵਰਤ ਨੇਮ ਕਰੇ ਬਹੁ ਭਾਤੀ। ਉਹ ਥੋੜਾ ਥੋੜਾ ਕੱਟ ਕੇ ਆਪਣਾ ਸਰੀਰ ਹੋਮ ਕਰ ਦੇਣਾ, ਜਾਂ ਉਹ ਆਰਾ ਲੱਗਿਆ ਹੋਇਆ ਸੀ ਖੂਹ ਦੇ ਵਿੱਚ, ਉੱਥੇ ਛਾਲ ਮਾਰ ਦੇਣੀ, ਉਹ ਹਾਂ ਅਗਨੀ ਦੇ ਵਿੱਚ ਆਪਣਾ ਆਪ ਜਾਲ ਦੇਣਾ, ਕਿਸੇ ਦੇਵੀ ਮੂਹਰੇ ਜਾ ਕੇ ਬਲੇਡ ਨਾਲ ਗਰਦਨ ਕੱਟ ਲੈਣੀ।
ਵਿੱਚ ਅਗਨੀ ਆਪ ਜਲਾਵੈ।
ਨੇਮ ਕਰ ਸਰੀਰ ਕਟਾਏ ਆਵੇ ਹਉਮੈ।
ਇਹ ਸਾਰਾ ਕੁਝ ਅਸਮੇਧ ਯੱਗ ਸੀ, ਆਪਣੇ ਆਪ ਦੀ ਬਲੀ ਦੇ ਦੇਣਾ। ਉਹਨੇ ਰਾਜਾ ਨੂੰ ਅਸ਼ਵਮੇਧ ਯੱਗ ਕਰਤਾ ਵੀ ਘੋੜੇ ਦਾ ਯੱਗ ਕਰ ਦੋ, ਆਪਣਾ ਕਰੇ ਤੇ ਰਾਜਾ ਮਰ ਜਾਊਗਾ। ਆਸੇ ਅਸ਼ਵ ਬਣਾਤਾ, ਰਾਜੇ ਵਾਸਤੇ ਅਸ਼ਵ ਹੈ, ਗਰੀਬ ਵਾਸਤੇ ਅਸ। ਬਸ ਉਹ ਇੱਕ ਨੁਕਤੇ ਦਾ ਹੇਰ ਫੇਰ ਪਾਤਾ। ਹਾਂਜੀ, ਅਸਮੇਧ ਯੱਗ ਨੇ ਤੂੰ ਆਪਣੇ ਆਪ ਨੂੰ ਇਸੇ ਨੂੰ ਕਿਹਾ, ਹਠ ਕਰ ਮਰੇ ਨਾ ਲੇਖੇ ਪਾਏ। ਇਹ ਹਠ ਕਰਕੇ ਮਰਨਾ, ਲੇਖੇ 'ਚ ਨਹੀਂ ਆਉਂਦਾ ਹੈ, ਕੋਈ ਫਾਇਦਾ ਨਹੀਂ ਹੈਗਾ ਇਹਦਾ। ਅਸਮੇਧ ਯੱਗ ਦਾ ਕੋਈ ਫਾਇਦਾ ਨਹੀਂ ਹੈ। ਆਪਣੇ ਆਪ ਨੂੰ ਮਾਰ ਲੈਣਾ, ਮਨੁੱਖਾ ਸਰੀਰ ਨੂੰ ਖਤਮ ਕਰ ਲੈਣਾ, ਜਿਹੜਾ ਕਿ ਗਿਆਨ ਲੈਣ ਵਾਸਤੇ ਅਸੀਂ ਇੱਥੇ ਸਾਨੂੰ ਮਿਲਿਆ, ਅਗਿਆਨਤਾ ਦੇ ਵਿੱਚ ਇਹਨੂੰ ਨਾਸ ਕਰ ਲੈਣਾ, ਇਹ ਤੋਂ ਬੜੀ ਮੂਰਖਤਾ ਕੋਈ ਹੈ ਹੀ ਨਹੀਂ।